ਠੀਕ ਆ ਭਾਜੀ। ਪੰਪ ਤੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਤੇ ਸਵਾਗਤ ਆ ਜੀ ਤੁਹਾਡਾ ਆਪਣੇ YouTube page ਤੇ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਆਜੋ ਜੀ, ਤੁਹਾਨੂੰ ਦੱਸਦੇ ਹਾਂ ਜੀ ਆਪਾਂ ਅੱਜ ਦੀ ਰੂਟੀਨ ਕੀ ਕੀ ਆਪਾਂ ਕਰਦੇ ਹਾਂ ਜੀ। ਸਤਿ ਸ੍ਰੀ ਅਕਾਲ ਕਹਿ ਦਿਓ ਜੀ। ਲਓ ਜੀ, ਘਰਾਂ ਦੇ ਜਿਹੜੇ ਕੰਮਾਂ ਕਾਰਾਂ ਤੋਂ ਆਪਾਂ ਹੋ ਚੁੱਕੇ ਹਾਂ ਜੀ ਵਿਹਲੇ, ਤੇ ਹੁਣ ਚੱਲੇ ਹਾਂ ਜੀ ਆਪਾਂ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ। ਤੇ ਆਜੋ ਜੀ, ਤੁਹਾਨੂੰ ਵੀ ਕਰਾਉਂਦੇ ਹਾਂ ਜੀ ਦਰਸ਼ਨ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਜੀ ਦੇ। ਆਜੋ ਜੀ। ਲਓ ਜੀ, ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸ਼੍ਰੀ ਬੇਰ ਸਾਹਿਬ, ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਜਿਹੜੀ ਇੱਥੇ ਸਜਾਵਟ ਹੋ ਰਹੀ ਆ। ਤੇ ਆਜੋ ਜੀ, ਤੁਹਾਨੂੰ ਅੱਗੇ ਅੱਗੇ ਸਾਰੀ ਜਿਹੜੀ ਆਪਾਂ ਸਜਾਵਟ ਵਿਖਾਉਂਦੇ ਆ ਜੀ। ਚਲੋ। ਓਏ ਸ਼ੋਭਾ।
ਉਹ ਉਹ ਉਧਰ ਹਾਂ, ਉਧਰ ਪਾਣੀ ਸੀ। ਮੈਂ ਏਦਾਂ ਫੜਿਆ ਸੀ ਨਾ ਉਹਨੂੰ ਤਾਂ ਵੱਜ ਗਈ।
ਕਿੱਦਾਂ ਉਹਦੇ ਨਾਲ ਹੋ ਗਿਆ?
ਫਲਾਵਰ ਕਿੱਥੇ ਆ? ਲਓ ਜੀ, ਦਰਸ਼ਨ ਆਪਾਂ ਕਰ ਲਿਆ ਤੇ ਹੁਣ ਪਹੁੰਚ ਚੁੱਕੇ ਹਾਂ ਜੀ ਸੁਲਤਾਨਪੁਰ ਵਿੱਚ ਸਭ ਤੋਂ ਵੱਡੀ ਬੱਚਿਆਂ ਦੇ ਖਿਡੌਣਿਆਂ ਦੀ ਦੁਕਾਨ ਚਾਈਨਾ ਟਾਊਨ। ਤੇ ਬਈ ਜੀ ਇੰਨਾ ਕੁ ਜ਼ਿਆਦਾ ਹੀ ਵੈਰਾਈਟੀ ਇਹਨਾਂ ਬੰਦਿਆਂ ਕੋਲ ਜਿੰਨਾ ਝੂਠ ਕਹਿ ਲਓ, ਉੱਪਰ ਥੱਲੇ ਖਿਡੌਣੇ ਹੀ ਖਿਡੌਣੇ ਆ ਜੀ। ਤੇ ਆਇਓ ਤੁਹਾਨੂੰ ਦਿਖਾਉਂਦੇ ਆ ਜੀ ਇਹ ਵੀ। ਹਲੋ ਜੀ,
ਦਸ ਦਸ।
ਕਿੰਨੇ ਰੁਪਈਆ ਇੱਕ ਮਿਲਣਾ ਵਾ?
ਦੇ ਪੰਜ ਰੁਪਏ ਹੈ ਨਹੀਂ, ਪੰਜ ਦੇ।
ਜਾ ਭੱਜ ਜਾ ਫੇ, ਨਿਕਲ ਜਾ ਨਿਕਲ ਜਾ, ਦੌੜ ਜਾ। ਲਓ ਜੀ, ਮੰਗਤੇ ਤੋਂ ਖਹਿੜਾ ਛਡਾ ਕੇ ਤੇ ਪਹੁੰਚ ਚੁੱਕੇ ਹਾਂ ਜੀ ਆਪਾਂ ਆਪਣੇ ਪੰਪ ਤੇ। ਤੇ ਇੱਥੇ ਆ ਜਿਹੜੇ ਬਾਈ ਹੁਣੇ ਆਏ ਆ ਜੀ ਸਾਈਕਲ ਰਾਈਡਰ, ਇਹ ਮਲੇਰਕੋਟਲੇ ਤੋਂ ਤੁਰੇ ਆ ਜੀ ਦਰਬਾਰ ਸਾਹਿਬ, ਤੇ ਦਰਬਾਰ ਸਾਹਿਬ ਤੋਂ ਹੋ ਕੇ ਤੇ ਗੋਇੰਦਵਾਲ ਸਾਹਿਬ ਹੋ ਕੇ ਤੇ ਹੁਣ ਫਿਰ ਇਹ ਜਿਹੜਾ ਮਲੇਰਕੋਟਲੇ ਜਾ ਰਹੇ ਆ। ਤੇ ਬਈ ਧੰਨ ਜਿਗਰਾ ਉਹਨਾਂ ਦਾ ਯਾਰ ਬੰਦਿਆਂ ਦਾ। ਇੱਥੇ ਰੁਕ ਕੇ ਜਿਹੜਾ ਇਹਨਾਂ ਨੇ ਵੀਰ ਜੀ ਪਾਣੀ ਪੂਣੀ ਪੀਤਾ ਤੇ ਆਪਾਂ ਵੀ ਜਿਹੜੀਆਂ ਫੋਟੋਆਂ ਦੋ ਚਾਰ ਕਰਵਾਈਆਂ ਯਾਦਗਿਰੀ। ਲਓ ਜੀ, ਬੰਦਿਆਂ ਨੇ ਜਿਹੜੇ ਆ ਵਾਪਸ ਪਾ ਲਏ ਆ ਚਾਲੇ। ਤੇ ਬਹੁਤ ਵਧੀਆ ਲੱਗਾ ਵੀਰ ਜੀ ਤੁਹਾਨੂੰ ਮਿਲ ਕੇ। ਪਰਮਾਤਮਾ ਕਰੇ ਤੁਹਾਡੀ ਜਿਹੜੀ ਯਾਤਰਾ ਸਫਲ ਹੋਵੇ ਤੇ ਰੱਬ ਤੁਹਾਨੂੰ ਦਿਨ ਦੁੱਗਣੀ ਚੌਗਣੀ ਤਰੱਕੀ ਬਖਸ਼ੇ। ਲਓ ਜੀ, ਇਹਨਾਂ ਤੋਂ ਹੋ ਗਏ ਆ ਜੀ ਆਪਾਂ ਵਿਹਲੇ ਤੇ ਲਾ ਲਿਆ ਜੀ ਬੰਦੇ ਆਪਾਂ ਹੁਣ ਕੰਮਾਂ ਕਾਰਾਂ ਤੇ। ਤੇ ਆਹ ਜਿਹੜੀ ਆਪਾਂ ਗੱਡੀ ਆ ਜੀ ਭੇਜ ਰਹੇ ਆ ਤੇਲ ਪਾਉਣ ਵਾਸਤੇ। ਤੇ ਇਹ ਜਿਹੜੀ ਗੱਡੀ ਆ ਜੀ ਆਪਾਂ ਸਿਸਟਮ ਜਿਹੜਾ ਉੱਪਰ ਨਵਾਂ ਲਵਾਇਆ ਵਾ, ਤੇ ਇਹਦੇ ਵਿੱਚ ਇਹਦੇ ਵਿੱਚ ਜਿਹੜਾ ਜੀ ਉੱਪਰੋਂ ਜਿਹੜਾ ਤੇਲ ਆ ਭਰ ਹੁੰਦਾ ਵਾ। ਤੇ ਇਹ ਜਿਹੜੀ ਗੱਡੀ ਆ ਜੀ, ਮਤਲਬ ਤੁਸੀਂ ਇੱਕ ਫੋਨ ਕਰੋ ਤੇ ਤੁਹਾਡੇ ਜਿਹੜੀ ਘਰ ਤੱਕ ਜਿਹੜੀ ਗੱਡੀ ਪੂਰੀ ਪਹੁੰਚ ਜੂਗੀ। ਜਿੰਨਾ ਤੁਸੀਂ ਤੇਲ ਪਵਾਉਣਾ ਪਵਾ ਸਕਦੇ ਆ।
ਪਤਾ ਲੱਗ ਜਾਂਦਾ ਇੱਥੋਂ ਨਾ।
ਸਾਰਾ ਜੀ ਤੇਲ ਇਹ 'ਚ ਕੈਸ਼ ਹੀ ਪਊਗਾ, ਇਹਦੇ ਵਿੱਚ ਕੋਈ ਜਿਹੜਾ ਉਧਾਰ ਵਾਲਾ ਕੰਮ ਨਹੀਂ ਹੁੰਦਾ। ਤੇ ਆਜੋ ਅੱਗੇ ਤੁਹਾਨੂੰ ਦਿਖਾਉਂਦੇ ਆ ਜੀ। ਤੇ ਵਿਊ ਚੈੱਕ ਕਰੋ ਜੀ ਆਪਣੇ ਪੰਪ ਦਾ ਕਿੱਦਾਂ ਲੱਗ ਰਿਹਾ ਤੇ ਇਹ ਵੀ ਦੱਸਿਓ। ਲਓ ਜੀ, ਬੰਦੇ ਜਿਹੜੇ ਆ ਵੱਡੇ ਮਹਾਂਪੁਰਸ਼, ਸਾਡੇ ਪਿੰਡ ਦੇ ਮਹਾਨ ਪੁਰਸ਼ ਬੰਦੇ ਬਾਬਾ ਜੀ ਸਾਡੇ।
ਵੀਡੀਓ ਬਣਾ ਸਕਦੇ ਵਲੌਗ ਹੈ। ਬਾਬਾ ਜੀ ਦੀ ਪੂਰੀ ਟੌਰ ਆ ਸਾਡਿਆਂ ਦੀ, ਪਿੰਡ ਦੇ ਬਾਬਾ ਜੀ ਦੇ ਮੁੰਡੇ ਦੇ।
ਕਰੋ ਚੈੱਕ, ਲੁੱਕ ਚੈੱਕ ਕਰੋ ਯਾਰ ਇਹਨਾਂ ਦੀ ਪਹਿਲਾਂ, ਬਾਕੀ ਗੱਲਾਂ ਬਾਅਦ 'ਚ ਕਰੋ।
ਲਓ ਜੀ, ਗੱਡੀ ਜਿਹੜੀ ਆਪਣੀ ਪੂਰੀ ਫੁੱਲ ਹੋ ਗਈ ਆ ਤੇ ਹੁਣ ਇਹਨੂੰ ਜਿਹੜਾ ਵਾ ਲੋਕ ਵਗੈਰਾ ਲਾ ਕੇ ਤਾਂ ਆਪਾਂ ਇਹਨੂੰ ਭੇਜ ਦੇਵਾਂਗੇ। ਆਹ ਤੁਸੀਂ ਦੇਖ ਸਕਦੇ ਆ ਜੀ, ਇਹਦੇ ਉੱਪਰ ਲਿਖਿਆ ਵੀ ਆਪਣਾ ਹੋਇਆ ਵਾ ਜੀ, ਫਿਊਲ ਇੱਕ ਫੋਨ ਕਾਲ ਦੀ ਦੂਰੀ ਤੇ। ਤੇ ਆਹ ਵੀ ਚੀਜ਼ਾਂ ਕਿਤੇ ਕਿਤੇ ਵੇਖਣ ਨੂੰ ਮਿਲਦੀਆਂ ਜਿੱਦਾਂ ਦੀਆਂ। ਲਓ ਜੀ, ਪਹੁੰਚ ਚੁੱਕੇ ਆ ਜੀ ਆਪਾਂ ਆਪਣੀ ਹਵੇਲੀ ਤੇ ਆਹ ਹੈਗੀਆਂ ਜੀ ਆਪਣੀਆਂ ਪੰਜ ਗਾਵਾਂ ਤੇ ਨਾਂ ਇਹਨਾਂ ਦੇ ਵੀ ਸੁਣ ਲਓ, ਸ਼ਿੰਦੋ, ਮਿੰਦੋ, ਨੀਂਦੋ। ਆਪਾਂ ਤਾਂ ਆਹੀ ਨਾਂ ਰੱਖਿਆ ਜੀ ਦੇਸੀ। ਤੇ ਚਲੋ ਜੋ ਵੀ ਆ, ਪਰ ਦੁੱਧ ਜਿਹੜਾ ਬਹੁਤ ਸੋਹਣਾ ਦਿੰਦੀਆਂ ਇਹ, ਆਪਣਾ ਜਿਹੜਾ ਘਰ ਦਾ ਗੁਜ਼ਾਰਾ ਚੱਲੀ ਜਾ ਰਿਹਾ ਵਾ। ਤੇ ਸ਼ੁਭਦੀਪ ਵੀ ਜਿਹੜਾ ਆਪਣੇ ਨਾਲ ਹੀ ਅੱਜ ਹਵੇਲੀ ਆਇਆ ਵਾ ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ ਜੀ। ਆਹ ਦੇਖ ਸਕਦੇ ਤੁਸੀਂ, ਛੋਟੂ ਜਿਹੜਾ ਪੱਠੇ ਪਾ ਰਿਹਾ ਵਾ ਤੇ ਟੱਪ ਰਿਹਾ ਵਾ ਮਗਰ ਵੀ ਪਤਾ ਨਹੀਂ ਕੀ ਸੋਚਦਾ ਹੋਊਗਾ ਜੀ ਇਹ ਵੀ, ਇਹਦੇ ਵੀ ਰੰਗ ਨਿਆਰੇ ਹੀ ਆ।
ਇਹ ਆ ਕੀ ਆ? ਕੀ ਆ ਇਹ? ਕਿੱਦਾਂ? ਕੀ ਆ ਇਹ? ਕਿੱਦਾਂ? ਕੀ ਆ ਇਹ?
ਆਪਦੀ ਮਸਤੀ ਵਿੱਚ ਆ ਇਹ। ਲਓ ਜੀ, ਅੱਜ ਦਾ ਜਿਹੜਾ ਵਲੌਗ ਆ ਆਪਣਾ ਇੱਥੇ ਹੀ ਸਮਾਪਤ ਆ ਜੀ ਤੇ ਮਿਲਦੇ ਆ ਜੀ ਆਪਾਂ ਕੱਲ੍ਹ ਨੂੰ। ਬਹੁਤ ਬਹੁਤ ਜੀ ਧੰਨਵਾਦ ਸਾਰਿਆਂ ਦਾ।
ਜਾ ਲਓ, ਲੈ ਕੇ ਆਓ।